ਫਤਿਹ ਦੀ ਸਾਂਝ ਪਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਨੂੰ ਪਤਾ ਹੈ ਕਿ ਜੋ ਸਾਡੇ ਸ਼ਹੀਦ ਹੁੰਦੇ ਨੇ, ਉਹੀ ਕੌਮਾਂ ਦੇ ਸਰਮਾਇਆ ਹੁੰਦੇ ਨੇ। ਅਗਰ ਅਸੀਂ ਸਭ ਤੋਂ ਡਿਫੀਕਲਟ ਏਰੀਆ ਦੇ ਅੰਦਰ ਨੌਕਰੀਆਂ ਕਰਕੇ ਆਏ ਹਾਂ, ਕੋਈ ਵੀ ਕਿਸੇ ਨੂੰ ਜ਼ਿਆਦਾ ਦੱਸਣ ਦੀ ਲੋੜ ਨਹੀਂ ਹੈ, ਪਰ ਜੋ ਅਸੀਂ ਸੁਰੱਖਿਅਤ ਇੱਥੇ ਆਏ ਹਾਂ ਤੇ ਸਾਰੇ ਇੱਕ ਦੂਜੇ ਦੇ ਨਾਲ ਬੈਠੇ ਹਾਂ, ਮਿਲ ਵਰਤ ਕੇ ਕੰਮ ਕਰ ਰਹੇ ਹਾਂ। ਪਰ ਜੋ ਸਾਡੇ ਵਿੱਚ ਨਹੀਂ ਰਹੇ, ਜਿਨ੍ਹਾਂ ਨੇ ਦੇਸ਼ ਵਾਸਤੇ ਆਪਣੀ ਜਵਾਨੀ ਕੁਰਬਾਨ ਕੀਤੀ ਹੈ, ਖੂਨ ਦਾ ਕਤਰਾ ਕਤਰਾ ਕੁਰਬਾਨ ਕੀਤਾ ਹੈ, ਤੇ ਉਹਨਾਂ ਨੂੰ ਯਾਦ ਕਰਨਾ, ਉਹਨਾਂ ਦੇ ਪਰਿਵਾਰਾਂ ਦੀ ਰੱਖਿਆ ਕਰਨਾ, ਇਹ ਸਾਡਾ ਔਰ ਸਾਡੀਆਂ ਜੋ ਸੰਸਥਾਵਾਂ ਬਣੀਆਂ ਵਾ, ਜੋ ਯੂਨੀਅਨਾਂ ਬਣੀਆਂ ਵਾ, ਉਹਨਾਂ ਦਾ ਇੱਕ ਕਰਤੱਵ ਬਣਦਾ ਹੈ। ਦੇਖਣ ਵਾਸਤੇ ਦੇਸ਼ ਆਜ਼ਾਦ ਹੈ, ਪਰ ਜਦੋਂ ਸਾਰੇ ਬੰਨਿਆਂ, ਸਾਰੇ ਕੋਨਿਆਂ ਤੋਂ ਚੈੱਕ ਕਰੀਏ ਤੇ ਆਜ਼ਾਦੀ ਹੈ, ਪਰ ਜੋ ਸਾਡੀ ਮਾਨਸਿਕਤਾ ਹੈ ਉਹ ਬਿਲਕੁਲ ਆਜ਼ਾਦ ਨਹੀਂ ਹੈ। ਜੋ ਸਾਡੀਆਂ ਮੰਗਾਂ ਹੈ ਉਹਨੂੰ ਕੋਈ ਮੰਨਣ ਵਾਸਤੇ ਤਿਆਰ ਨਹੀਂ ਹੈ। ਜੋ ਸਾਡੇ ਹੱਕ ਬਣਦੇ ਆ ਉਹਨੂੰ ਕੋਈ ਦੇਣ ਵਾਸਤੇ ਤਿਆਰ ਨਹੀਂ ਹੈ। ਆਪ ਸਭ ਨੂੰ ਪਤਾ ਹੈ, ਜਵਾਨ ਔਰ ਕਿਸਾਨ ਔਰ ਮਜ਼ਦੂਰ ਇਹ ਦੇਸ਼ ਦੀ ਰੀੜ੍ਹ ਦੀ ਹੱਡੀ ਹੈ। ਇਸ ਤੋਂ ਹੀ ਸਭ ਕੁਝ ਚੱਲਦਾ ਹੈ, ਇਹਦੇ ਇਰਦ ਗਿਰਦ ਪੂਰਾ ਦੇਸ਼ ਘੁੰਮਦਾ ਹੈ। ਪਰ ਮੋਦੀ ਦੀ ਸਰਕਾਰ, ਤਾਨਾਸ਼ਾਹੀ ਸਰਕਾਰ ਜਦੋਂ ਦੀ ਆਈ ਆ, ਇਸ ਨੇ ਕਿਸਾਨਾਂ, ਜਵਾਨਾਂ ਔਰ ਮਜ਼ਦੂਰਾਂ ਦੇ ਉੱਤੇ ਹੀ ਰੁਕ ਰੁਕ ਕੇ ਹਮਲੇ ਕੀਤੇ ਆ। ਉਹ ਕਿਉਂ ਕੀਤੇ ਆ? ਉਹ ਚਾਹੁੰਦਾ ਹੈ ਕਿ ਜਵਾਨ, ਕਿਸਾਨ ਔਰ ਮਜ਼ਦੂਰ, ਅਗਰ ਇਹਨੂੰ ਮੈਂ ਮਸਲ ਕੇ ਰੱਖ ਦੂੰ, ਇਹਨੂੰ ਮੈਂ ਬਿਲਕੁਲ ਜ਼ਮੀਨ ਤੋਂ ਹੀਣਾ ਕਰ ਦੂੰ, ਇਹਨੂੰ ਮੈਂ ਕੰਮ ਨਾ ਦਊਂ, ਨੌਕਰੀ ਨਾ ਦਊਂ, ਤੇ ਉਸ ਤੋਂ ਬਾਅਦ ਦੇਸ਼ ਨੂੰ ਬਚਾਉਣ ਵਾਲਾ ਕੋਈ ਨਹੀਂ, ਤੇ ਸਾਰੀ ਸਾਰੀ ਜਨਤਾ ਨੂੰ ਮੈਂ ਪੂਰੇ ਦੇਸ਼ ਨੂੰ ਬੰਧੂਆ ਮਜ਼ਦੂਰ ਬਣਾ ਕੇ ਜੋ ਸਾਡੇ ਕਾਰਪੋਰੇਟ ਘਰਾਣੇ ਆ ਉਹਨਾਂ ਦੇ ਅੰਡਰ ਕਰ ਦੂੰ, ਔਰ ਅਠਾਰਾਂ ਅਠਾਰਾਂ ਘੰਟੇ ਨੌਕਰੀ ਕਰਨਗੇ ਤੇ ਅੱਠ ਅੱਠ ਦਸ ਦਸ ਹਜ਼ਾਰ ਰੁਪਈਆ ਤਨਖਾਹ ਲੈਣਗੇ, ਤੇ ਇੱਥੋਂ ਤੱਕ ਕਰ ਦੂੰਗਾ ਕਿ ਇਹਨਾਂ ਨੂੰ ਕਿਸੇ ਦਿਨ ਨੂੰ ਸਿਰਫ ਉਹ ਪੈਸੇ ਨਹੀਂ, ਆਪਣੀ ਰੋਟੀ ਵਾਸਤੇ ਮਜਬੂਰ ਹੋਣਗੇ ਕਿ ਸਾਨੂੰ ਇੱਕ ਦੋ ਦਿਨ ਦੀ ਰੋਟੀ ਦਿਓ। ਇਹੋ ਜਿਹਾ ਉਹ ਤਾਣਾ ਬਾਣਾ ਤਾਣ ਰਿਹਾ। ਆਪ ਸਭ ਦੇ ਸਾਹਮਣੇ ਸਭ ਤੋਂ ਪਹਿਲਾਂ ਕਿਸਾਨ ਔਰ ਮਜ਼ਦੂਰਾਂ ਦੇ ਉੱਤੇ ਹਮਲਾ ਕੀਤਾ। ਉਹਨਾਂ ਨੇ ਆਪਣੀ ਸੂਝ-ਬੂਝ, ਇਕੱਤਰਤਾ, ਇਕਮੁੱਠਤਾ ਪੂਰਾ ਦੇਸ਼ ਨੂੰ ਜਗਾਇਆ, ਪੂਰੇ ਆਵਾਮ ਨੂੰ ਜਗਾਇਆ। ਜਦੋਂ ਪਤਾ ਲੱਗਾ ਕਿ ਇਹ ਸਾਨੂੰ ਬਿਲਕੁਲ ਹੱਥਲ ਕਰ ਰਿਹਾ ਹੈ ਔਰ ਸਾਡੀਆਂ ਜ਼ਮੀਨਾਂ ਜਾਇਦਾਦਾਂ ਕਾਰਪੋਰੇਟ ਦੇ ਘਰਾਣੇ ਨੂੰ ਦੇ ਰਿਹਾ ਹੈ, ਤਾਂ ਸਾਰੀ ਜਨਤਾ ਜਾਗੀ ਔਰ ਇੱਕ ਮੰਚ ਤੇ ਇਕੱਠੇ ਹੋ ਕੇ ਇਹੋ ਜਿਹਾ ਨਾਅਰਾ ਮਾਰਿਆ ਜਿਹੜਾ ਮੋਦੀ ਕਹਿੰਦਾ ਸੀ, ਮੋਦੀ ਹੈ ਤਾਂ ਮੁਮਕਿਨ ਹੈ।
ਔਰ ਉਹਦੀ ਧੌਣ ਦੇ ਵਿੱਚੋਂ ਕਿੱਲਾ ਕੱਢ ਕੇ ਆਏ। ਇਹ ਸਾਡੇ ਕਿਸਾਨ, ਮਜ਼ਦੂਰ ਔਰ ਫੌਜੀ ਜਵਾਨਾਂ ਦਾ ਹੀ ਯੋਗਦਾਨ ਸੀ ਔਰ ਪੂਰੇ ਦੇਸ਼ ਦਾ ਯੋਗਦਾਨ ਸੀ। ਜਿੱਧਰ ਸੰਗਤ ਹੁੰਦੀ ਹੈ, ਜਨਤਾ ਹੁੰਦੀ ਹੈ, ਉਧਰ ਕੋਈ ਇਹੋ ਜਿਹਾ ਆਪਣੇ ਆਪ ਨੂੰ ਸਮਝਣ ਵਾਲਾ ਕੋਈ ਵੀ ਰਾਜਾ ਨਹੀਂ। ਜੋ ਵੱਡੇ ਵੱਡੇ ਇੱਥੇ ਆਏ ਅਬਦਾਲੀ।